ਧਿਆਨ ਰੱਖੋ ਬੇਟਾ, ਕਿਤੇ ਸੱਪ ਤੋਂ ਧਿਆਨ ਰੱਖਿਓ, ਸੱਪ ਬੜੇ
ਅਰਜਨ ਤੇ ਬਹਿ ਜਾ, ਇੱਥੇ ਬਹਿ ਜਾ, ਇਹ ਤੇ ਬਹਿ ਜਾ।
ਇਹ ਤੇ ਬਹਿ ਜਾ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਇੱਧਰ ਬੈਠੋ। ਆ ਜਾ, ਮੈਂ ਚਲਾਉਣਾ ਨਹੀਂਗਾ, ਚਲਾ ਤੂੰ ਹੀ।
ਇੱਕ ਇੱਕ ਕਰਨਾ ਵੀ ਇਹ ਸਾਡੀ ਸੜਕ ਦਾ ਪਹਿਲਾਂ ਜ਼ਰੂਰ ਕਰੋ ਸਾਨੂੰ। ਆਹ ਪਿੰਡ ਜਿੰਨੇ ਖਲੋਤੇ ਨੇ, ਅਸੀਂ ਤੁਹਾਡੇ ਨਾਲ ਦਸ ਹਜ਼ਾਰ ਬੰਦਾ ਲੈ ਕੇ ਤੇ ਜਿੱਥੇ ਆਖੋਗੇ ਜਾਣ ਨੂੰ ਤਿਆਰ ਆ।
ਉਹ ਨਹੀਂ ਨਹੀਂ, ਕੋਈ ਨੀ, ਆਪਣੀ ਡਿਊਟੀ ਆ।
ਆਹ ਸੜਕ ਸਾਡੀ ਪਹਿਲੇ ਨੰਬਰ ਤੇ, ਦੂ- ਇਹ ਚਲੋ ਬੰਨ ਤੇ ਤੁਹਾਂ ਤੇ ਬੰਨਣਾ, ਇਹ ਸੜਕ ਸਾਡੀ ਦਾ ਜ਼ਰੂਰ ਕਰੋ ਜੀ।
ਕੋਈ ਗੱਲ ਨਹੀਂ, ਕੋਈ ਇਹ ਵੀ ਕਰ, ਇਹ ਵੀ ਕਰ ਕਰ ਕਰ। ਤੁਹਾਡੀ ਸਮੱਸਿਆ ਆਪਣੀ ਸਮੱਸਿਆ।
ਹਾਂਜੀ ਬਾਈ, ਬਿਲਕੁਲ ਇਹ ਤੁਹਾਡੀ ਸਮੱਸਿਆ ਤੇ ਸਾਡੀ ਵੀ ਸਮੱਸਿਆ ਤੁਹਾਡੇ ਨਾਲ ਹੀ ਆ, ਇਹ ਇਲਾਕਾ ਤੁਹਾਡੇ ਨਾਲ ਬਿਲਕੁਲ।
ਮੈਨੂੰ ਸਵੇਰੇ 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 ਬੀਐਸਐਫ ਵਾਲਿਆਂ ਨਾਲ ਸੰਪਰਕ ਸਾਧ ਲੈਣ ਦਿਓ।
ਹਾਂਜੀ ਹਾਂਜੀ, ਠੀਕ ਹੈ, ਠੀਕ।
ਹੂੰ ਹੂੰ
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਮੰਤਰੀ ਸਾਹਿਬ।
ਕੀ ਹਾਲ ਹੈ ਜੀ? ਠੀਕ ਆ, ਹੋਰ ਠੀਕ ਠਾਕ, ਵਧੀਆ।
ਠੀਕ ਠਾਕ ਜੀ, ਵਧੀਆ ਜੀ।
ਕੀ ਹਾਲ ਹੈ? ਕਿੱਦਾਂ? ਆ ਜਾਓ,
ਹਾਂ, ਲੰਘ
ਆ ਜਾਓ, ਆ ਜਾਓ। ਇੱਥੇ ਪਾਣੀ ਕਿੰਨਾ ਕੁ ਵੱਧ ਗਿਆ ਜੀ?
ਸਫੈਦੇ ਵੱਢ ਕੇ ਸੁੱਟ ਦਿੱਤੇ ਆ ਜੀ, ਆਹ ਕੱਟ ਸਫੈਦੇ ਢਾਈ ਜਾਂਦਾ ਜੀ।
ਹਾਂ ਹਾਂ ਨਹੀਂ, ਤੇ ਹਿਸਾਬ ਨਾਲ ਪਾਣੀ ਕਿੰਨਾ ਵੱਧ ਗਿਆ ਇੱਥੇ?
ਤਿੰਨ ਚਾਰ ਫੁੱਟ ਦਾ, ਤਿੰਨ ਚਾਰ ਫੁੱਟ ਪਾਣੀ ਵੱਧ ਗਿਆ ਜੀ, ਤਿੰਨ ਚਾਰ ਫੁੱਟ ਪਾਣੀ ਵੱਧ ਗਿਆ।
ਤਿੰਨ ਚਾਰ ਫੁੱਟ। ਅੱਛਾ।
ਢਾਹ ਢਾਹ ਜੇ, ਆਹੋ ਢਾਹ ਜੇ, ਸਿੱਧੀ ਵੱਜਣ ਡਈ ਜੇ।
ਹੂੰ
ਸਾਰਾ ਖਤਰਾ ਸਰ ਇਹੀ ਜੇ, ਇਹ ਦੋਨੇ ਪਿੰਡਾਂ ਨੂੰ ਇਹੀ ਜਾਂਦਾ।
ਇਹ ਤੁਸੀਂ ਏਦਾਂ ਕਰੋ ਵੀ ਇਹਦਾ ਗਾਂਹ ਜਾਣਾ ਵੀ ਖਤਰੇ ਤੋਂ ਖਾਲੀ ਨਹੀਂ ਗਾ ਹੈਗਾ।
ਤਾਰ ਦੇ ਲਾਗੇ ਨਾ ਲੱਗੋ,
ਤਾਰ ਹੁਣ ਤਾਰ ਦੇ ਕਰਕੇ ਥੱਲੋਂ ਤੇ ਇਹਦੇ ਵੱਢ ਛੜਿਆ ਨੇ।
ਹਾਂਜੀ,
ਤਾਰ ਤੇ ਕਰੰਟ ਨਾ ਹੋਵੇ, ਤਾਰ ਦੇ ਲਾਗੇ ਨਾ।
ਬੱਤੀ ਬੁੱਤੀ ਹੋਣੀ ਤਾਰ ਤੋਂ ਪਿੱਛੇ ਰਹੋ।
ਇਸ ਵਕਤ ਤੇ ਨਹੀਂ ਹੈਗੀ, ਪਰ ਸਾਰੇ ਇਹਦੇ ਵਿੱਚ ਜਿਹੜਾ ਵਾ ਇੱਥੇ ਵੀ ਇੱਕ ਸਫੈਦਾ ਸੀਗਾ ਜਿਹੜਾ ਦੁਪਹਿਰੇ ਤਿੰਨ ਵਜੇ ਦੇ ਨਾਲ ਹੀ ਉਹ ਡਿੱਗ ਪਿਆ।
ਨਹੀਂ ਨਹੀਂ, ਤਾਰ ਨਹੀਂ ਗੀ।
ਗੱਲ ਕੀ ਕੀ ਇਹਦੇ ਬਿਲਕੁਲ ਪਾਣੀ ਆਇਆ ਉਹਦਾ ਆਸਤੇ ਇਹਦੇ ਨਾਲ ਇਹਦੇ ਥੱਲਿਓ ਜੜ੍ਹਾਂ ਕੱਢ ਦਿੱਤੀਆਂ ਨੇ ਹਿਸਾਬ ਨਾਲ ਜੀ ਇਹਦੇ ਚ।
ਹੂੰ ਹੂੰ ਹੂੰ
ਤੇ ਆ ਜਿਹੜਾ ਅਗਲੇ ਪਾਸੇ ਡੂੰਘਾਈ ਹੈ ਤਿੰਨ ਚਾਰ ਫੁੱਟ ਦਾ ਇਹਦਾ ਨਿਵਾਣ ਜੇ ਅਗਲੇ ਪਾਸੇ ਨੂੰ, ਕਿਉਂਕਿ ਆਹ ਜਿਹੜੀ ਸਾਈਡ ਆ ਇਹ ਉੱਚੀ ਆ ਜੀ।
ਉਹ ਤੇ ਸਪੈਦੇ ਵੀ ਸੁੱਟ ਤੇ ਇਹਨੇ ਨਾਲ ਹੀ ਲੱਗਦੇ ਆ ਜਿਹੜੇ ਸੁ- ਤੁਸੀਂ ਤੇ ਸਪੈਦੇ ਸਾਰੇ ਡਿੱਗ ਪਏ ਨੇ।
ਆਹ ਇੱਥੇ ਇੱਥੇ ਵੀ ਡਿੱਗੇ ਨੇ,
ਤੇ ਆਹ ਆਹ ਤਾਰ ਜਿਹੜੀ ਹੈ ਨਾ, ਇਹ ਤਾਰ ਨਾ ਤੇ ਅਗਲੇ ਪਾਸੇ ਦੱਸਣ ਦਿੰਦੀ ਕੱਖ ਕੋਈ ਹੈ, ਇਹਦੇ ਥੱਲੋਂ ਖੋਖਲਾ ਕਰ ਛੜਿਆ ਸਾਰਾ ਹੀ।
ਤੇ ਇਹ ਮੰਤਰੀ ਸਾਹਿਬ ਸਿੱਧਾ ਜਾਣਾ ਉੱਥੇ ਪਿੰਡਾਂ 'ਚ।
ਤੇ ਅਸੀਂ ਕਹਿੰਦੇ ਵੀ
ਹੂੰ
ਪੈਰ ਵੜਤੇ ਥੱਲੇ।
ਤਾਰ ਦਾ ਕਰਕੇ ਤੇ ਇਹਦੇ ਪੱਥਰ ਦੀ ਲੇਅਰ ਲਵਾਓ ਜੇ ਸਾਡਾ ਇਲਾਕਾ ਬਚਾਉਣਾ ਜੇ। ਤੇ ਅਸੀਂ ਕਹਿੰਦੇ ਵੀ ਇਹ ਜ਼ਰੂਰ ਕਰਾਓ।
ਇੱਕ ਇਹ ਲੱਗਦੀ ਆ, ਇੱਕ ਕਿਤੇ ਦਰਿਆ ਉਥੋਂ ਖਾਲੀ ਵਾਜੇ ਨਾ ਮੁੜ ਕੇ ਜੋ।
ਤਾਰ ਵਾਲਾ ਕੰਮ
ਹਾਂਜੀ ਹਾਂਜੀ
ਆ ਤਾਰ ਵਾਲਾ ਤੇ ਇਹਦੇ ਥੱਲੋਂ ਸਾਰਾ ਖੋਖਲਾ, ਅਸੀਂ ਤੇ ਡਰਦੇ ਨਹੀਂ ਗਾਂਹ ਗਏ ਸਵੇਰੇ।
ਹੈ ਇਹਨੂੰ, ਤਾਰ ਕੋਈ ਨਹੀਂ ਨਹੀਂ ਜਾਇਓ ਨਾ, ਕੋਈ ਨਹੀਂ, ਪਹਿਲਾਂ ਪਰਮਿਸ਼ਨ ਲੈ ਲੈਣ ਦਿਓ ਬੀਐਸਐਫ ਕੋਲੋਂ,
ਹਾਂਜੀ ਹਾਂ ਹਾਂਜੀ, ਬੀਐਸਐਫ, ਹਾਂਜੀ
ਹਾਂਜੀ ਸਰ।
ਤਾਂ ਆਪਾਂ ਪਰਮਿਸ਼ਨ ਲੈ ਕੇ ਫੇਰ ਇਹ ਕਰਾਂਗੇ, ਕਿਉਂਕਿ ਉੱਦਾਂ ਨਹੀਂ ਕਰਨਾ ਆਪਾਂ, ਕਿਉਂਕਿ ਬਾਰਡਰ ਦਾ ਮਾਮਲਾ ਤੇ ਕੰਡੇ ਵਾਲੀ ਤਾਰ ਆ, ਇਹਨੂੰ ਆਪਾਂ।
ਹਾਂਜੀ, ਬਿਲਕੁਲ ਬਿਲਕੁਲ। ਨਹੀਂ ਨਹੀਂ ਹੈ। ਤਾਰ ਨਾ ਨਾ ਮਗਰ ਲੱਗੀ ਵੇਖੀ ਭਰਾ ਨਾ
ਤਾਰ ਦੇ ਬਾਬਾ ਜੀ
ਹਾਂ
ਲਾਈਟ।
ਇੱਧਰ ਰਹੋ ਤਾਰ ਤੋਂ।
ਹਾਂ ਬਾਬਾ ਜੀ, ਥੋੜਾ ਜਿਹਾ ਪਿੱਛੇ ਰਹੋ ਤਾਰ ਤੋਂ, ਇਹ ਚ ਕਰੰਟ ਵੀ ਹੁੰਦਾ ਰਾਤ। ਹਾਂ ਹਾਂ
ਤੇ ਇੱਕ ਧਾਰੀਵਾਲ ਸਾਹਿਬ, ਤੁਹਾਡਾ ਇਹਦੇ ਇੰਨਾ ਦੇਣ ਨਹੀਂ ਦੇ ਸਕਦੀ ਦੁਨੀਆ ਵੀ ਤੁਸੀਂ ਅੱਧੀ ਰਾਤ ਆਏ ਜੇ,
ਇਸ ਕਰਕੇ
ਨਹੀਂ ਨਹੀਂ ਨਹੀਂ
ਬਹੁਤ ਧੰਨਵਾਦ ਜੀ ਤੁਹਾਡਾ।
ਤੇ ਇਹੋ ਜਿਹਾ ਨਾ ਸਾਨੂੰ ਮਿਨਿਸਟਰ ਜਾਂ ਮੰਤਰੀ ਜਾਂ ਕੋਈ ਵੀ ਸਾਨੂੰ ਮਿਲ ਨਹੀਂ ਸਕਦਾ ਆਦਮੀ। ਤੇ ਇਹ ਤੁਸੀਂ ਕਿਰਪਾ ਕਰੋ ਤੇ ਇਹ ਇਲਾਕੇ ਨੂੰ ਬਚਾ ਲਓ ਇਹਨਾਂ ਕਰਕੇ।
ਨਹੀਂ ਨਹੀਂ,
ਆ ਜਿਹੜਾ ਸਿੱਧਾ ਉਹ ਉੱਥੋਂ ਇੱਧਰ ਨੂੰ ਕਰਕੇ ਤੇ ਇੱਕ ਨੋਚ ਬਣਾ ਦਿਓ ਸਾਡੀ ਸਿੱਧੀ।
ਕੋਈ ਨਹੀਂ,
ਬਾਬਾ ਜੀ, ਬਾਬਾ
ਹਾਂਜੀ
ਇਹ
ਜੀ ਬੋਲੋ
ਕੋਈ
ਨਾ ਥੋੜਾ ਦੂਰ ਹੀ।
ਹਾਂ
ਬੋਲ।
ਨਹੀਂ, ਕੋਈ ਨਹੀਂ। ਜੇ ਪਹਿਲਾਂ ਨਾ ਮੈਨੂੰ ਤੁਸੀਂ ਵੇਖੋ, ਆਪਾਂ ਮਤਲਬ ਰਾਤ ਦੇ ਵੇਖੋ ਅੱਠ ਤੋਂ ਵੀ ਮੇਰੇ ਖਿਆਲ ਉੱਤੇ ਟਾਈਮ ਹੋ
ਹਾਂ
ਹਾਂਜੀ, ਜ਼ਿਆਦਾ ਹੋ ਗਿਆ ਜੀ।
ਗਿਆ, ਜ਼ਿਆਦਾ ਟਾਈਮ ਹੋ ਗਿਆ।
ਹਾਂਜੀ ਹਾਂਜੀ,
ਹਾਂਜੀ
ਆਪਾਂ ਸਾਰੇ ਜਾਣੇ ਕਿੰਨੇ ਹਨੇਰੇ ਦੇ ਵਿੱਚ ਆਏ ਹਾਂ।
ਨੇਰੇ ਦੇ ਵਿੱਚ।
ਹਾਂਜੀ, ਸਾਢੇ ਅੱਠ ਹੀ ਹੋ ਚੱਲੇ
ਔਰ ਇਹ ਧੰਨ ਪ੍ਰਕਾਸ਼ ਚੌਂਕੀ ਹੈ ਸਿੰਘੋ ਕੇ ਪਿੰਡ ਵਾਲੀ, ਸਮਝਦੇ ਕਿ ਗੱਲ?
ਹਾਂਜੀ ਹਾਂਜੀ, ਉਹੀ ਜੀ।
ਇੱਥੋਂ ਢਾਹ ਲੱਗ ਰਹੀ ਹੈ। ਆਪਣੀ ਪ੍ਰੋਬਲਮ ਇਹ ਹੈ ਕਿ ਕੰਡਿਆਂ ਵਾਲੀ ਤਾਰ ਹੈ ਗਾੜੀ ਜਿਹੜੀ ਬਾਰਡਰ ਦੇ ਉੱਤੇ ਲੱਗੀ ਆ।
ਬਾਰਡਰ ਤੇ। ਹਾਂਜੀ ਹਾਂਜੀ।
ਤੇ ਇਹ
ਸਰ, ਅਸੀਂ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ। ਕੋਈ ਵੀ ਹੋਰ ਕੋਈ ਵੀ ਮੰਤਰੀ ਹੁੰਦਾ, ਸਾਨੂੰ ਪਤਾ ਸੀ ਉਹਨਾਂ ਇੱਥੋਂ ਤੱਕ ਪਹੁੰਚ ਨਹੀਂ ਕਰਨੀ। ਸਾਨੂੰ ਵੀ ਸਾਨੂੰ ਤੁਹਾਡੇ ਤੇ ਮਾਣ ਸੀਗਾ, ਤੁਹਾਂ ਸਾਨੂੰ ਮੈਸੇਜ ਦਿੱਤਾ ਵੀ ਅਸੀਂ ਉੱਥੇ ਪਹੁੰਚਣਾ ਹੀ ਪਹੁੰਚਣਾ।
ਨਹੀਂ ਨਹੀਂ ਕੋਈ ਨਹੀਂ,
ਤੇ ਬਹੁਤ ਜ਼ਿਆਦਾ ਜਿਹੜਾ ਗੱਲ ਕੀ ਕਿ ਆ ਸਵੇਰ ਤੋਂ ਅਸੀਂ ਰੱਖ ਕੇ ਨਾ ਇੱਥੇ ਪਰੇਸ਼ਾਨ ਸੀਗੇ, ਤੇ ਚਲੋ ਤੁਸਾਂ ਇੰਨੀ ਕੀਤੀ ਆ ਵੀ ਸਾਡੇ ਕੋਲ ਆ ਮਿੱਟੀ ਮਾਟੀ ਪਹੁੰਚਾਈ ਆ, ਤੇ ਇੰਨੇ ਨਾਲ ਸਾਡਾ ਥੋੜਾ ਜਿਹਾ ਸਾਰੇ ਜਿੰਨੇ ਪਿੰਡਾਂ ਵਾਲੇ ਸੀਗੇ ਉਹਨਾਂ ਦਾ
ਨਹੀਂ ਨਹੀਂ ਹੂੰ ਹੂੰ ਨਹੀਂ ਨਹੀਂ
ਐਸਡੀਐਮ ਸਾਹਿਬ ਨੇ ਪਿੱਛੋਂ
ਨਹੀਂ
ਯਕੀਨ ਵੱਧ ਗਿਆ
ਬੰਦ ਕਰਾ
ਨਹੀਂ ਸਵੇਰੇ
ਥੋੜਾ
ਕੇ ਨਾ ਜੀ
ਐਸਡੀਐਮ
ਜਿਹਾ ਹੌਸਲਾ ਜਿਹਾ
ਮਿੱਟੀ ਦਾ ਵੀ ਸਰ
ਸਾਹਿਬ ਨੂੰ ਤੇ ਸਵੇਰ ਤੱਕ।
ਹੋਇਆ ਵਾ।
ਵੇਖੋ, ਜੇ ਆਪਾਂ ਇੱਥੋਂ ਦੋ ਚਾਰ ਬੋਰੀਆਂ ਦਾ ਸੌ ਬੋਰੀ ਬੰਨ ਵੀ ਲੈਨੇ ਆ ਤੇ ਇਹ ਤੋਂ ਪਾਰ ਕਿੱਦਾਂ ਖੜਨੀ ਹੈ?
ਤੇ ਹਾਂਜੀ
ਉਹ ਕਹਿੰਦੇ ਜੇਸੀਬੀ ਨਾਲ ਪਾਰ ਖੜੋ, ਤੇ ਜੇਸੀਬੀ ਨਾਲ ਪਾਰ ਖੜ ਕੇ ਤੇ ਕੀ ਲੱਗ
ਨਹੀਂ ਨਹੀਂ ਨਹੀਂ
ਟਿਕਾਣੇ ਗਏ ਨਾ, ਟਿਕਾਣੇ ਗਏ ਨਾ।
ਸਕਦਾ ਜੀ? ਕੋਈ ਟਿਕਾਣੇ ਨਾ ਗਈ ਜੀ।
ਨਹੀਂ, ਕੋਈ ਨਹੀਂ।
ਇੱਕ
ਹਾਂਜੀ ਹਾਂਜੀ, ਇਹ ਟਾਈ ਅਪ ਕਰੋ ਇਹਨਾਂ
ਆਪਾਂ ਮਤਲਬ ਬੀਐਸਐਫ ਵਾਲਿਆਂ ਨਾਲ ਮੈਂ ਕਰਦਾ ਗੱਲ ਕਰਦਾ
ਹਾਂਜੀ ਸਰ,
ਨਾਲ।
ਰਾਤ ਨਾਲ, ਮੈਂ ਰਾਤ ਨੂੰ ਕਰੂੰਗਾ, ਹੁਣੇ ਕਰਦਾ ਉਹਨਾਂ ਨਾਲ।
ਹਾਂ ਹਾਂਜੀ ਹਾਂਜੀ
ਇੱਥੋਂ ਰੇਂਜ ਚੋਂ ਬਾਹਰ ਨਿਕਲ ਕੇ ਇੱਥੇ ਫੋਨ ਨਹੀਂ ਚੱਲਦਾ, ਮੈਂ ਉਹਨਾਂ ਨਾਲ ਗੱਲ ਕਰਦਾ।
ਸਵੇਰੇ।
ਹਾਂਜੀ
ਸਵੇਰ ਤੱਕ ਆਪਾਂ ਉਹਨਾਂ ਨਾਲ ਗੱਲ ਕਰਕੇ, ਮੈਂ ਸਵੇਰੇ ਜਿਹੜਾ ਡੀਆਈਜੀ ਸਾਹਿਬ ਹੈ ਉਹਨਾਂ ਨੂੰ ਇੱਥੇ ਸੱਦਦਾ, ਮੈਂ ਵੀ ਆਉਂਗਾ, ਉਹਨਾਂ ਨੂੰ ਸੱਦਦੇ ਆਪਾਂ ਬੀਐਸਐਫ ਵਾਲਿਆਂ ਨੂੰ ਵੀ ਤੁਸੀਂ ਇਹਦਾ ਮਤਲਬ ਬਾਕੀ ਕੰਮ ਅਸੀਂ ਕਰ ਲਾਂਗੇ, ਮਿੱਟੀ ਵੀ ਆ ਗਈ ਆ, ਤੋੜੇ ਵੀ ਆ ਗਏ, ਸਭ ਕੁਝ ਆ ਗਿਆ,
ਹਾਂਜੀ ਹਾਂਜੀ ਠੀਕ ਹੈ। ਹਾਂਜੀ
ਹਾਂਜੀ
ਬਿਲਕੁਲ।
ਬਾਕੀ ਕੰਮ ਤਾਂ ਹੋ ਜਾਊਗਾ, ਪਰ ਜਿੰਨੇ ਚਿਰ ਤੱਕ ਆਹ ਤਾਰ ਪਾਸੇ ਨਾ ਹੋਈ
ਨਾ
ਹਾਂਜੀ ਹਾਂਜੀ।
ਓਨਾ ਚਿਰ ਤੱਕ ਸਰ ਕੁਝ ਨਹੀਂ ਹੋ ਸਕਦਾ।
ਕੁਛ ਨਹੀਂ ਹੁੰਦਾ।
ਤਰੀਕੇ ਨਾਲ ਨਹੀਂ ਲੱਗ ਸਕਦਾ
ਇਹ ਸਰ
ਇਹਨੂੰ ਆਪਾਂ
ਜੀ ਪੱਥਰ।
ਉਹ ਤੇ ਗੇਟ ਹੈਗਾ ਇੱਕ।
ਨਾ ਨਾ ਇਹਨੂੰ ਆਪਾਂ ਤੋੜ ਸਕਦੇ ਹਾਂ, ਕੁਝ ਨਹੀਂ ਕਰ ਸਕਦੇ, ਸਮਝਦੇ ਕਿ ਨਹੀਂ ਗੱਲ?
ਹਾਂਜੀ।
ਹਾਂਜੀ
ਇਸ ਕਰਕੇ ਕੋਈ ਗੱਲ ਨਹੀਂ, ਮੈਂ ਤੁਹਾਡੇ ਨਾਲ ਹਾਂ, ਮੈਂ ਤਾਂ ਹੀ ਇਸ ਵੇਲੇ ਆਇਆ, ਮੈਂ ਤੁਹਾਡੇ ਨਾਲ ਆ।
ਹਾਂਜੀ,
ਆਪਾਂ ਇਹਦਾ ਕਰਦੇ ਹਾਂ, ਪ੍ਰਬੰਧ ਕਰਦੇ ਹਾਂ, ਕੋਈ ਨਹੀਂ, ਕੋਸ਼ਿਸ਼ ਕਰਦੇ ਹਾਂ।
ਬੇਫਿਕਰ, Thank you.
ਬਸ ਜਿਹੜਾ ਵੀ ਕੋਈ ਬੰਦਾ ਆਪਣਾ ਅੱਗੇ ਜੇ ਕੋਈ ਗਿਆ ਗਿਆ, ਸਭ ਨੂੰ ਕਹੋ ਯਾਰ ਪਿੱਛੇ ਆ ਜਾਓ, ਪਾਣੀ ਫੇਰ
ਹਾਂ, ਨਹੀਂ,
ਨਹੀਂ, ਅੱਗੇ ਕੋਈ ਨਹੀਂ ਗਿਆ।
ਹਾਂ।
ਬੀਐਸਐਫ ਵਾਲਾ ਨਹੀਂ ਕੋਈ ਜਾਣ ਦਿੰਦਾ ਬੀ ਐਸ ਸਵੇਰੇ।
ਆਹੋ, ਆਪਾਂ ਨੂੰ ਮਤਲਬ ਸੱਤ ਤਰੀਕ ਤੱਕ ਆਪਾਂ ਨੂੰ ਖਤਰਾ,
ਬੰਦ ਕਰਤਾ ਜੀ ਉਹਨਾਂ ਨੇ।
ਹਾਂਜੀ
ਸੱਤ ਤਰੀਕ ਤੱਕ ਆਇਆ ਕਿ ਚਾਰ ਤੋਂ ਸੱਤ ਤੱਕ ਬਾਰਿਸ਼ ਹੋਣੀ ਆ ਬਹੁਤ ਜ਼ਿਆਦਾ।
ਹਾਂਜੀ।
ਹਾਂਜੀ।
ਇਸ।